ਅਕਾਲ ਦੋਸਤੋ, ਡੇਰਾ ਬਿਆਸ ਨੂੰ ਲੈ ਕੇ ਆਈ ਵੱਡੀ ਤਾਜ਼ਾ ਅਪਡੇਟ, ਟੁੱਟਿਆ ਰਿਕਾਰਡ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਬਾਬਾ ਬਕਾਲਾ ਸਾਹਿਬ ਰਾਧਾ ਸੁਆਮੀ ਸਤਸੰਗ ਬਿਆਸ ਨਾਲ ਸੰਬੰਧਿਤ ਐਤਵਾਰ ਨੂੰ ਹੋਏ ਵਿਸ਼ਾਲ ਸਤਸੰਗ ਦੌਰਾਨ ਦਰਸ਼ਨ ਲਈ ਲਗਭਗ ਦਸ ਲੱਖ ਸੰਗਤਾਂ ਡੇਰਾ ਬਿਆਸ ਵਿਖੇ ਇਕੱਠੀ ਹੋਈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੱਲੋਂ ਸਤਸੰਗ ਫਰਮਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਧੰਨ ਸੁਣ ਕਰ ਮਨ ਸਮਝਾਈ ਵਰਗੇ ਸ਼ਬਦਾਂ ਤੋਂ ਬਾਣੀ ਦੀ ਵਿਆਖਿਆ ਕਰਕੇ ਸੰਗਤ ਨੂੰ ਨਾਮ ਸਿਮਰਨ ਤੇ ਕਰਮਾਂ ਦੀ ਮੁਕਤੀ ਬਾਰੇ ਪ੍ਰੇਰਿਤ ਕੀਤਾ। ਹਜੂਰ ਜਸਦੀਪ ਸਿੰਘ ਗਿੱਲ ਵੀ ਸਟੇਜ ਤੇ ਮੌਜੂਦ ਰਹੇ। ਸੰਗਤ ਦੀ ਗਿਣਤੀ ਇੰਨੀ ਜ਼ਿਆਦਾ ਸੀ ਕਿ ਪੰਡਾਲ ਵੀ ਛੋਟਾ ਪੈ ਗਿਆ ਤੇ ਆਰਜ਼ੀ ਪੰਡਾਲ ਬਣਾਉਣੇ ਪਏ। ਪਹਿਲੀ ਵਾਰ ਕਾਰਾਂ ਦੀਆਂ ਪਾਰਕਿੰਗਾਂ ਫੁੱਲ ਹੋ ਗਈਆਂ, ਇਹਨਾਂ ਦੇ ਬਾਹਰ ਵੀ ਆਰਜ਼ੀ ਪਾਰਕਿੰਗ ਦਾ ਇੰਤਜ਼ਾਮ ਕੀਤਾ ਗਿਆ। ਦਸ ਹਜ਼ਾਰ ਤੋਂ ਵੱਧ ਸੇਵਾਦਾਰਾਂ ਵੱਲੋਂ ਟ੍ਰੈਫਿਕ, ਲੰਗਰ, ਭੋਜਨ ਭੰਡਾਰ, ਸਫਾਈ ਅਤੇ ਕੰਟੀਨਾਂ ਆਦਿ ਦੀ ਬਿਹਤਰੀਨ ਤਰੀਕੇ ਨਾਲ ਸੇਵਾ ਨਿਭਾਈ ਗਈ। ਬਿਆਸ ਰੇਲਵੇ ਸਟੇਸ਼ਨ ਤੇ ਆਉਣ ਵਾਲੀਆਂ ਟ੍ਰੇਨਾਂ ਰਾਹੀਂ ਪਹੁੰਚਣ ਲਈ ਸੰਗਤ ਦੀ ਵੀ ਸਹੂਲਤ ਲਈ ਵਿਸ਼ੇਸ਼ ਇੰਤਜ਼ਾਮ ਕੀਤੇ ਗਏ। ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ।